ਇਹ ਜਿੱਤ ਤੁਹਾਡੀ ਜਿੱਤ ਹੈ। ਮੈਂ ਇਹਨੂੰ ਫੇਰ ਕਹਾਂਗਾ ਕਿ ਜਿੱਤ ਹਾਰ ਵੀ ਨਹੀਂ ਹੈ, ਮੈਂ ਇਹ ਕਹਾਂਗਾ ਕਿ ਇਹ ਹੱਕ ਹੈ, ਇਹ ਹੱਕ ਤੁਸੀਂ ਲੈ ਕੇ ਦਿੱਤਾ ਵਾ। ਤਰੁਣ ਵਰਗੇ ਲੱਖਾਂ ਨੌਜਵਾਨ ਜਿਹੜੇ ਵੀਡੀਓ ਦੇਖਦੇ ਹੋਣਗੇ, ਮੈਂ ਉਹਨਾਂ ਨੂੰ ਕਹਾਂਗਾ ਕਿ ਨਸ਼ੇ ਨੂੰ ਨਹੀਂ, ਖੇਡਾਂ ਨੂੰ ਅਪਣਾਓ। ਸਰਕਾਰਾਂ ਜ਼ਰੂਰ ਸੁਣਨਗੀਆਂ ਜੇ ਤੁਹਾਡੀ ਆਵਾਜ਼ 'ਚ ਹੱਕ ਸੱਚ ਹੋਏ। ਮੈਂ ਧੰਨਵਾਦ ਕਰਨਾ ਚਾਹੂੰਗਾ ਮਾਨ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਮੀਤ ਹਾਇਰ ਸਾਹਿਬ ਦਾ, ਮੈਂ ਸਭ ਦਾ ਧੰਨਵਾਦ ਕਰਨਾ ਚਾਹੂੰਗਾ। ਡੀਸੀ ਲੁਧਿਆਣਾ, ਏਡੀਸੀ ਲੁਧਿਆਣਾ, ਖੰਨਾ ਪ੍ਰਸ਼ਾਸਨ, ਮੈਂ ਹਰ ਇੱਕ ਆਦਮੀ ਜਿਹਨੇ ਤਰੁਣ ਦਾ ਸਾਥ ਦਿੱਤਾ, ਮੈਂ ਉਹਦਾ ਧੰਨਵਾਦ ਕਰਦਾ। ਤਰੁਣ ਇੱਕ ਇੱਕ ਪ੍ਰਾਈਡ ਹੈ ਪੰਜਾਬ ਦਾ, ਇਸ ਦੇਸ਼ ਦਾ।
ਕਿਸੇ ਨਾਲ ਕੋਈ ਦੁਸ਼ਮਣੀ ਜਾਂ ਗਿਲਾ ਸ਼ਿਕਵਾ ਕਿਸੇ ਨਾਲ ਨਹੀਂ ਹੈ। ਮੈਂ ਹੁਣ ਵੀ ਧੰਨਵਾਦ ਕਰਦਾ, ਸਭ ਦਾ ਹੀ ਕਰਦਾ।
ਖੰਨਾ ਦਾ ਸਪੋਰਟਸ ਪਲੇਅਰ ਤਰੁਣ ਸ਼ਰਮਾ, ਜੋ ਕਿ ਪੈਰਾ ਕਰਾਟੇ ਦਾ ਅਠਾਰਾਂ ਮੈਡਲ ਹਿੰਦੁਸਤਾਨ ਲਈ ਜਿੱਤ ਕੇ ਲਿਆ ਤੇ ਦੋ ਏਸ਼ੀਆ ਲਈ ਜਿੱਤ ਕੇ ਲਿਆ, ਤੇ ਜਿਸ ਦੇ ਵੱਲੋਂ ਅੱਜ ਲੁਧਿਆਣਾ ਡੀਸੀ ਦਾ ਧੰਨਵਾਦ ਕਰਨ ਆਏ, ਕਿਉਂਕਿ ਉਹਨਾਂ ਨੂੰ ਆਊਟਸੋਰਸ ਦੇ ਉੱਤੇ ਖੰਨਾ ਦੇ ਵਿੱਚ, ਨਗਰ ਨਿਗਮ ਖੰਨਾ ਦੇ ਵਿੱਚ ਨੌਕਰੀ ਦਿੱਤੀ ਗਈ ਹੈ। ਗੱਲਬਾਤ ਕਰ ਲੈਂਦੇ ਤਰੁਣ ਸ਼ਰਮਾ ਤੇ ਕੁਮਾਰ ਸੱਚਾ ਯਾਦਵ ਦੇ ਨਾਲ, ਕਿਉਂਕਿ ਉਹਨਾਂ ਦੇ ਜਿਹੜੇ ਅੱਜ ਡੀਸੀ ਦਫ਼ਤਰ ਪਹੁੰਚੇ ਨੇ, ਲੁਧਿਆਣਾ ਦੇ ਡੀਸੀ ਦਾ ਧੰਨਵਾਦ ਕਰਨ ਪਹੁੰਚੇ ਨੇ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਡੀਸੀ ਨੇ ਲੈਟਰ ਲਿਖੀ ਸੀ, ਉਸ ਤੋਂ ਬਾਅਦ ਉਹਨਾਂ ਨੂੰ ਨੌਕਰੀ ਦਿੱਤੀ ਗਈ ਹੈ। ਕਿਵੇਂ ਦੇਖਦੇ ਹੋ ਕਿ ਸਰਕਾਰਾਂ ਆਉਂਦੀਆਂ ਗਈਆਂ, ਬਦਲਦੀਆਂ ਗਈਆਂ, ਪਰ ਮੀਤ ਹੇਅਰ ਵੀ ਤੁਹਾਡੇ ਨਾਲ ਬੈਠੇ ਸੀ ਧਰਨੇ ਕਿ ਤਰੁਣ ਨੂੰ ਨੌਕਰੀ ਮਿਲਣੀ ਚਾਹੀਦੀ, ਪਰ ਉਹਨਾਂ ਨੇ ਬਾਅਦ ਚ ਕਹਿ ਤਾ ਕਿ ਅਸੀਂ ਤਾਂ ਇੱਦਾਂ ਕੋਈ ਵਾਅਦਾ ਨਹੀਂ ਕੀਤਾ?
ਦੇਖੋ,
ਅੱਜ ਸਭ ਗਿਲੇ ਸ਼ਿਕਵੇ ਮਾਫ ਹੈ ਵੀਰ, ਅੱਜ ਸਭ ਮਾਫ ਹੈ। ਦੇਖੋ, ਮੈਂ ਹਮੇਸ਼ਾ ਕਹਿਣਾ ਕਿ ਬੱਦਲ ਆਉਂਦੇ ਆ ਤੇ ਫਿਰ ਸੂਰਜ ਉਗਦਾ ਉਗਦਾ ਨਾ। ਦੇਖੋ, ਟਾਈਮ ਲੱਗ ਜਾਂਦਾ ਕਿਸੇ ਚੀਜ਼ਾਂ ਨੂੰ, ਲੇਕਿਨ ਅੱਜ ਉਹਨਾਂ ਨੇ ਖਬਰ ਸੁਣ ਕੇ ਤੁਹਾਡੇ ਮੀਡੀਆ ਦੇ ਰਾਹੀਂ ਅੱਜ ਤਰੁਣ ਦਾ ਉਹ ਚੀਜ਼ਾਂ ਦੇਖੀਆਂ, ਸਮਝੀਆਂ, ਹਾਲਾਤ ਸਮਝੀਆਂ। ਅੱਜ ਤਰੁਣ ਨੂੰ, ਉਹ ਤਰੁਣ ਜਿਹੜਾ ਗਰਵ ਹੈ ਪੰਜਾਬ ਦਾ, ਇਸ ਦੇਸ਼ ਦਾ, ਜਿਹਨੇ ਅਠਾਰਾਂ ਇੰਟਰਨੈਸ਼ਨਲ ਮੈਡਲ ਜਿੱਤੇ, ਉਹਨੂੰ ਦਾ ਹੱਕ ਮਿਲਿਆ। ਮੈਂ ਧੰਨਵਾਦ ਕਰਨਾ ਚਾਹੂੰਗਾ ਮਾਨ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਮੀਤ ਹਾਇਰ ਸਾਹਿਬ ਦਾ, ਮੈਂ ਸਭ ਦਾ ਧੰਨਵਾਦ ਕਰਨਾ ਚਾਹੂੰਗਾ। ਡੀਸੀ ਲੁਧਿਆਣਾ, ਏਡੀਸੀ ਲੁਧਿਆਣਾ, ਖੰਨਾ ਪ੍ਰਸ਼ਾਸਨ, ਮੈਂ ਹਰ ਇੱਕ ਆਦਮੀ ਜਿਹਨੇ ਤਰੁਣ ਦਾ ਸਾਥ ਦਿੱਤਾ, ਮੈਂ ਉਹਦਾ ਧੰਨਵਾਦ ਕਰਦਾ। ਤਰੁਣ ਇੱਕ ਇੱਕ ਪ੍ਰਾਈਡ ਹੈ ਪੰਜਾਬ ਦਾ, ਇਸ ਦੇਸ਼ ਦਾ। ਤਰੁਣ ਰੋਲ ਮਾਡਲ ਹੈ ਲੱਖਾਂ ਨੌਜਵਾਨਾਂ ਦਾ। ਤਰੁਣ ਰੋਲ ਮਾਡਲ ਹੈ ਉਹ ਪੰਜਾਬ ਦਾ ਭਵਿੱਖ ਜਿਹੜੇ ਵਿਦੇਸ਼ਾਂ 'ਚ ਜਾਂਦੇ ਪਏ ਹੈ, ਜਿਹੜੇ ਨਸ਼ੇ ਨੂੰ ਅਪਣਾਉਂਦੇ ਪਏ ਹੈ। ਦੇਖੋ, ਜੇ ਤਰੁਣ ਕਰਕੇ ਦਿਖਾ ਸਕਦਾ। ਮੈਨੂੰ ਕਈਆਂ ਨੇ ਕਿਹਾ ਤਰੁਣ ਹੈਂਡੀਕੈਪ, ਤਰੁਣ ਹੈਂਡੀਕੈਪ ਨਹੀਂ ਹੈ ਦੋਸਤ। ਜੇ ਇਹ ਹੈਂਡੀਕੈਪਡ ਹੁੰਦਾ ਨਾ, ਤਾਂ ਇਹ ਅਠਾਰਾਂ ਇੰਟਰਨੈਸ਼ਨਲ ਮੈਡਲ ਨਾ ਲਿਆਂਦਾ। ਹੈਂਡੀਕੈਪਡ ਬੰਦਾ ਜਿਸਮਾਨੀ ਹੁੰਦਾ, ਮੈਂ ਕਹੂੰਗਾ ਆਤਮਾ ਤੋਂ ਨਹੀਂ। ਜਿਹੜਾ ਆਤਮਾ ਤੋਂ ਹਾਰ ਮੰਨ ਲਵੇ ਨਾ ਕਿ ਹੈਂਡੀਕੈਪ ਆ, ਉਹ ਹੈਂਡੀਕੈਪਡ ਹੈ। ਨਾ ਇਹਨੇ ਸਰੀਰ ਪਾਸੋਂ ਮੰਨਿਆ, ਨਾ ਇਹਨੇ ਆਤਮਾ ਪਾਸੋਂ ਮੰਨਿਆ। ਹੈਂਡੀਕੈਪ ਉਹ ਹੈ ਜਿਹੜਾ ਸਰੀਰ ਜਿਸਮਾਨੀ ਪਾਸੋਂ ਮੰਨ ਲਵੇ। ਤਰੁਣ ਵਰਗੇ ਨੌਜਵਾਨ ਤਾਂ ਇੰਸਪੀਰੇਸ਼ਨ ਹੈ। ਸੋ ਮੈਂ ਧੰਨਵਾਦ ਕਰਨਾ ਚਾਹੂੰਗਾ ਮੀਡੀਆ ਦਾ, ਸਾਡੇ ਪੰਜਾਬ ਦਾ, ਲੁਧਿਆਣੇ ਦਾ ਮੀਡੀਆ ਦਾ। ਇਹ ਜਿੱਤ ਤੁਹਾਡੀ ਜਿੱਤ ਹੈ। ਮੈਂ ਇਹਨੂੰ ਫੇਰ ਕਹਾਂਗਾ ਕਿ ਜਿੱਤ ਹਾਰ ਵੀ ਨਹੀਂ ਹੈ, ਮੈਂ ਇਹ ਕਹਾਂਗਾ ਕਿ ਇਹ ਹੱਕ ਹੈ, ਇਹ ਹੱਕ ਤੁਸੀਂ ਲੈ ਕੇ ਦਿੱਤਾ ਵਾ। ਤਰੁਣ ਵਰਗੇ ਲੱਖਾਂ ਨੌਜਵਾਨ ਜਿਹੜੇ ਵੀਡੀਓ ਦੇਖਦੇ ਹੋਣਗੇ, ਮੈਂ ਉਹਨਾਂ ਨੂੰ ਕਹਾਂਗਾ ਕਿ ਨਸ਼ੇ ਨੂੰ ਨਹੀਂ, ਖੇਡਾਂ ਨੂੰ ਅਪਣਾਓ। ਸਰਕਾਰਾਂ ਜ਼ਰੂਰ ਸੁਣਨਗੀਆਂ ਜੇ ਤੁਹਾਡੀ ਆਵਾਜ਼ 'ਚ ਹੱਕ ਸੱਚ ਹੋਏਗਾ।
ਕੁਮਾਰ ਜੀ, ਇਹਨਾਂ ਦੇ ਫਾਦਰ ਨੂੰ ਮੈਂ ਮਿਲਿਆ ਹੋਇਆ, ਉਹਨਾਂ ਦੀ ਆਸ ਇੱਕੋ ਹੀ ਸੀ ਕਿ ਤਰੁਣ ਨੂੰ ਸਰਕਾਰੀ ਨੌਕਰੀ ਮਿਲ ਜਾਏ, ਪਰ ਉਹ ਇਸ ਆਸ ਦੇ ਵਿੱਚ ਇਸ ਦੁਨੀਆ ਨੂੰ ਰੁਖਸਤ ਹੋ ਗਏ। ਪਰ ਲੱਗਦਾ ਅੱਜ
ਅੱਜ ਦਹੀਂ ਨੂੰ ਜਾਗ ਲੱਗ ਗਈ ਦੋਸਤ, ਅੱਜ ਦਹੀਂ ਨੂੰ ਜਾਗ ਲੱਗ ਗਈ ਹੈ, ਅੱਜ ਸ਼ੁਰੂਆਤ ਹੋਈ ਹੈ, ਅੱਜ ਆਊਟਸੋਰਸ ਤੇ ਨੌਕਰੀ ਮਿਲੀ ਹੈ, ਤੇਰਾਂ ਹਜ਼ਾਰ ਪੰਜ ਸੌ ਚ ਨਗਰ ਨਿਗਮ ਕਾਰਪੋਰੇਸ਼ਨ ਕਲਰਕ ਤੇ ਨੌਕਰੀ ਮਿਲੀ ਹੈ। ਆਉਣ ਵਾਲੇ ਟਾਈਮ 'ਚ ਸਾਨੂੰ ਪੂਰੀ ਉਮੀਦ ਹੈ ਕਿ ਤਰੁਣ ਵਰਗੇ ਇੰਟਰਨੈਸ਼ਨਲ ਖਿਡਾਰੀ ਨੂੰ ਪੱਕਾ ਕੀਤਾ ਜਾਏਗਾ। ਰਹੀ ਗੱਲ ਤਰੁਣ ਦੇ ਫਾਦਰ ਦੀ, ਉਹ ਅੱਜ ਵੀ ਜਿੱਥੇ ਵੀ ਹੈ ਉਹ ਤਰੁਣ ਨੂੰ ਆਸ਼ੀਰਵਾਦ ਦਿੰਦੇ ਹੋਣਗੇ, ਦੁਆਵਾਂ ਦਿੰਦੇ ਹੋਣਗੇ। ਉਹਨਾਂ ਦੀ ਆਤਮਾ ਅੱਜ ਖੁਸ਼ ਹੋਏਗੀ ਦੋਸਤ, ਅੱਜ ਖੁਸ਼ ਹੋਏਗੀ।
ਸਰ, ਮੈਂ ਉਹ ਦਿਨ ਵੀ ਯਾਦ ਆ ਜਦੋਂ ਤੁਸੀਂ ਬੱਸ 'ਚੋਂ ਇਕੱਲੇ ਉਤਰੇ ਸੀ, ਉਦੋਂ ਵੀ ਤੁਸੀਂ ਕਿਹਾ ਸੀ ਮੈਨੂੰ ਸਰਕਾਰ ਤੇ ਇੰਨਾ ਨਾਰਾਜ਼ਗੀ ਆ ਕਿ ਮੈਂ ਬੱਸ 'ਚੋਂ ਉਤਰਿਆ ਪਰ ਸਵਾਗਤ ਕਰਨ ਲਈ ਖੰਨੇ 'ਚ ਕੋਈ ਨਹੀਂ। ਉਦੋਂ ਐਮਐਲਏ ਖੰਨਾ ਵੀ ਨਹੀਂ ਆਏ ਸੀਗੇ, ਬਾਅਦ 'ਚ ਤੁਹਾਡੇ ਘਰੇ ਜ਼ਰੂਰ ਆ ਗਏ।
ਦੇਖੋ, ਕਈ ਵਾਰ ਸ਼ਡਿਊਲ ਉਹਨਾਂ ਦਾ ਬਿਜ਼ੀ ਸੀਗਾ, ਮੈਂ ਉਹਨਾਂ ਨਾਲ ਰਾਬਤਾ ਕਰਿਆ ਸੀਗਾ। ਉਸ ਟਾਈਮ ਐਮ ਐਲ ਏ ਸਾਹਿਬ ਕਹਿ ਰਹੇ ਸੀ ਕਿ ਭਗਵੰਤ ਮਾਨ ਆਪਦੀ ਰੈਲੀ ਵੀ ਸੀਗੀ। ਸੋ ਮੇਰਾ ਹੁਣ ਕਿਸੇ ਨਾਲ ਕੋਈ ਦੁਸ਼ਮਣੀ ਜਾਂ ਗਿਲਾ ਸ਼ਿਕਵਾ ਕਿਸੇ ਨਾਲ ਨਹੀਂ ਹੈ। ਮੈਂ ਹੁਣ ਵੀ ਧੰਨਵਾਦ ਕਰਦਾ, ਸਭ ਦਾ ਹੀ ਕਰਦਾ।
ਹੁਣ ਪਰਿਵਾਰ 'ਚ ਖੁਸ਼ੀ ਦੀ ਲਹਿਰ ਆ ਕਿਉਂਕਿ ਭਰਾ ਵਾ ਤੁਹਾਡੇ ਮਦਰ ਨੇ ਤੇ ਤੁਹਾਡੀ ਭਰਜਾਈ ਆ ਹੁਣ।
ਜ਼ਰੂਰ ਵੀਰੇ, ਜ਼ਰੂਰ, ਲੇਕਿਨ ਕਮੀ ਫਾਦਰ ਸਾਹਿਬ ਦੀ ਹੁਣ ਵੀ ਮਹਿਸੂਸ ਹੁੰਦੀ ਹੈ ਕਿ ਕਾਸ਼ ਜੇ ਹੁੰਦੇ ਤਾਂ ਉਹਨਾਂ ਦੀ ਸਮਾਈਲ ਵੱਖਰੀ ਹੁੰਦੀ ਤੇ ਅੱਜ ਬਹੁਤ ਕੁਝ ਹੁੰਦਾ।
ਮੈਂ ਮਿਲਿਆ ਹੋਇਆ ਉਹਨਾਂ ਨੂੰ ਬੜਾ, ਉਹਨਾਂ ਦੀ ਹੁਣ ਚਾਹ ਸੀ। ਹੁਣ ਅੱਗੇ ਕੀ ਚਾ ਇਹ ਤੁਸੀਂ ਓਲੰਪਿਕ ਖੇਡਣ ਦੇ ਕਰ ਰਹੇ ਹੋ ਕੋਸ਼ਿਸ਼?
ਮੈਂ ਗੇਮ ਕੰਟੀਨਿਊ ਰੱਖੂੰਗਾ ਜੋਬ ਦੇ ਨਾਲ ਨਾਲ।
ਓਲੰਪਿਕ ਖੇਡਣ ਲਈ ਜਾ ਰਹੇ ਹੋ?
ਨਹੀਂ, ਅਜੇ ਨਹੀਂ, ਕਿਉਂਕਿ ਉਸ ਹਿਸਾਬ ਦੀ ਤਿਆਰੀ ਨਹੀਂ ਹੈ ਕੁਝ। ਹੁਣ ਆਪਣੇ ਆਪ ਨੂੰ ਪ੍ਰਿਪੇਅਰ ਕਰੂੰਗਾ ਤੇ ਜੋ ਵੀ ਅਪਡੇਟ ਹੋਊਗੀ ਮੈਂ ਦਿੰਦਾ ਰਹੂੰਗਾ।
ਇੱਕ ਤੁਸੀਂ ਫ੍ਰੀ 'ਚ ਬੱਚਿਆਂ ਨੂੰ ਕਰਾਟੇ ਸਿਖਾਉਂਦੇ ਸੀ, ਉਹ ਕੰਟੀਨਿਊ ਆ?
ਹਾਂਜੀ, ਉਹ ਕੰਟੀਨਿਊ ਚੱਲ ਰਿਹਾ ਵਰਧਮਾਨ ਸਟੀਲ ਮਿਲ ਲੁਧਿਆਣਾ ਵੱਲੋਂ, ਸ਼ਾਮ ਨੂੰ ਦੋ ਘੰਟੇ ਪੰਜ ਤੋਂ ਸੱਤ।
ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਤਰੁਣ ਸ਼ਰਮਾ ਜਿਹੜਾ ਖੰਨੇ ਦਾ, ਉਸ ਦੇ ਵੱਲੋਂ ਜਿਹੜਾ ਹੈ ਲਗਾਤਾਰ ਸਰਕਾਰਾਂ ਨੂੰ ਗੁਹਾਰ ਲਗਾਈ ਜਾ ਰਹੀ ਸੀਗੀ ਕਿ ਮੈਨੂੰ ਨੌਕਰੀ ਦਿੱਤੀ ਜਾਵੇ, ਕਿਉਂਕਿ ਅਠਾਰਾਂ ਮੈਂ ਮੈਡਲ ਜਿੱਤੇ ਨੇ ਤੇ ਦੋ ਏਸ਼ੀਆ ਦੇ ਮੈਡਲ ਜਿੱਤੇ ਹੋਏ ਨੇ ਭਾਰਤ ਵਾਸਤੇ, ਪਰ ਸਰਕਾਰਾਂ ਨੂੰ ਲਗਾਤਾਰ ਨੌਂ ਸਾਲ ਤੋਂ ਨਜ਼ਰਅੰਦਾਜ਼ ਕਰਦੀਆਂ ਆ ਰਹੀਆਂ ਸੀ ਤੇ ਅੱਜ ਉਹਨੂੰ ਆਊਟਸੋਰਸ ਦੇ ਉੱਤੇ ਨੌਕਰੀ ਦੇ ਦਿੱਤੀ ਗਈ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, ਐਸਐਮਜ਼ੈਡ ਨਿਊਜ਼, ਲੁਧਿਆਣਾ।